ਨੋਜਨ ਨਾਂ ਦਾ ਵਿਅਕਤੀ ਜੋ ਕਿ ਟਕੋਰ ਨਗਰ ਬਠਿੰਡਾ ਦਾ ਰਹਿਣ ਵਾਲਾ ਹੈ ਇਸ ਨੇ ਰਾਤ 10:30 ਦੇ ਕਰੀਬ ਕੰਟਰੋਲ ਰੂਮ ਬਠਿੰਡਾ ਪਰ ਇੱਕ ਤਲਾਹ ਦਿੱਤੀ ਸੀ ਕਿ ਇਹ ਆਪਣੇ ਦੋਸਤਾਂ ਦੇ ਨਾਲ ਫੇਸ 1 ਮਾਡਲ ਟਾਊਨ ਦੇ ਵਿੱਚ ਆਪਣੇ ਫਰੈਂਡਸ ਦੇ ਨਾਲ ਆਪਣੀ ਕ੍ਰੈਟਾ ਗੱਡੀ ਦੇ ਵਿੱਚ ਜਦੋਂ ਬੈਠਾ ਸੀਗਾ ਤਾਂ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਜਿਹੜੇ ਆਏ ਉੱਥੇ ਕੋਲ ਉਹਨਾਂ ਨੇ ਗੱਡੀ ਦਾ ਜਿਹੜਾ ਸ਼ੀਸ਼ਾ ਖੜਕਾਇਆ ਤੇ ਉਹਨੂੰ ਬਾਹਰ ਆਨਲੀ ਖਾਦੋ ਇਸ ਨੇ ਗੱਡੀ ਦਾ ਸ਼ੀਸ਼ਾ ਨਹੀਂ ਖੋਲਿਆ ਤੇ ਉਹਨਾਂ ਨੇ ਖਿੱਚ ਕੇ ਜਿਹੜਾ ਹੈਗਾ ਇਸ ਨੂੰ ਬਾਹਰ ਸੁੱਟ ਲਿਆ ਜਦੋਂ ਇਸਨੇ ਰਜਿਸਟਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲੇ ਕਰਵਾਲਵਰ ਸੀਗਾ ਉਹਦੇ ਨਾਲ ਇਹਨਾਂ ਨੇ ਸਿਰ ਦੇ ਉੱਪਰੇ ਮਾਰ ਕੀਤਾ ਜਿਸ ਦੇ ਨਾਲ ਇਹ ਸਿਰ ਸੱਟ ਲੱਗੀ ਉਸ ਤੋਂ ਬਾਅਦ ਇਹਨਾਂ ਨੇ ਪਿਸਤੌਲ ਇਹਦੇ ਉੱਪਰ ਤਾਨ ਲਿਆ ਜਦੋਂ ਵੈਪਨ ਦੇਖ ਕੇ ਇਹ ਥੋੜਾ ਡਰ ਗਿਆ ਇਹ ਪਿੱਛੇ ਹੋ ਗਿਆ ਤਾਂ ਉਹਨਾਂ ਨੇ ਜਿਹੜੀ ਇਹਦੀ ਗੱਡੀ ਹੈਗੀ ਐ ਲੁੱਟ ਕੇ ਉੱਥੋਂ ਫਰਾਰ ਹੋ ਗਏ ਜਦੋਂ ਇਨਫੋਰਮੇਸ਼ਨ ਬਠਿੰਡਾ ਪੁਲਿਸ ਕੋਲ ਗਈ ਬਠਿੰਡਾ ਪੁਲਿਸ ਦੇ ਵੱਲੋਂ ਜਿਹੜੀ ਪੀਸੀਆਰ ਹੈ 24 ਘੰਟੇ ਜਿਹੜੇ ਐਕਟਿਵ ਸ਼ਹਿਰ ਦੇ ਵਿੱਚ ਚਲਾਏ ਗਏ ਨੇ ਸਾਰੀ ਸਾਰੀ ਟੀਮ ਜਿਹੜੀ ਸੀਗੀ ਉਹਨਾਂ ਨੇ ਤਲਾਸ਼ ਦਿੱਤੀ ਕਿ ਜਿਹਦੇ ਵਿੱਚ ਖਾਣਾ ਸਿਵਲ ਲਾਈਨ ਦੇ ਸੀਆਈਏ 2 ਦੀ ਟੀਮਸ ਵੱਲੋਂ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਗਿਆ ਤੇ ਇਸ ਵਾਰ ਦਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਗਿਆ ਵਿਕਾਸ ਕੁਮਾਰ ਅਮਨ ਚਾਵਲਾ ਤੇ ਦੀਪਕ ਸ਼ਰਮਾ ਇਹ ਤਿੰਨੇ ਦੋਸ਼ੀ ਜਿਹੜੇ ਸੀਗੇ ਇਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਲੁੱਟ ਕੀਤੀ ਗੱਡੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਸੀਗਾ ਸਪਲੈਂਡਰ ਮੋਟਰਸਾਈਕਲ ਤੇ ਜਿਹੜਾ ਇੱਕ ਰਵਾਲਵਰ ਸੀਗਾ 32 ਬੋਰ ਨਾਲ 8 ਜਿੰਦਾ ਕਾਰਟੂਜ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ ਨੇ ਗੱਡੀ ਜਿਹੜੀ ਇਹਨਾਂ ਨੇ ਲੁੱਟ ਕੀਤੀ ਸੀ ਇਹਨਾਂ ਤੋਂ ਰਿਕਵਰ ਕਰ ਲਈ ਗਈ ਹੈ ਮੋਡਲੀ ਪੁਸ਼ਕੀਸ਼ ਦੇ ਵਿੱਚ ਆਇਆ ਵੀ ਪਹਿਲਾਂ ਇਹਨਾਂ ਨੇ ਇੱਕ ਟਾਬੇ ਦੇ ਉੱਪਰ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਤਾਰੂ ਵਗੈਰਾ ਪੀਤੀ ਸੀਗੀ ਉੱਥੇ ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਆਪਾਂ ਕਿਸੇ ਵਾਰਤਾ ਨੂੰ ਅੰਜਾਮ ਦੇਣਾ ਉਸ ਤੋਂ ਬਾਅਦ ਇਹ ਆਪਣੀ ਮੋਟਰਸਾਈਕਲ ਲੈ ਕੇ ਉੱਥੋਂ ਚੱਲ ਪਏ ਤੇ ਸ਼ਹਿਰ ਦੇ ਵਿੱਚ ਜਦੋਂ ਫੇਸ 1 ਦੇ ਕੋਲ ਪਹੁੰਚੇ ਤੇ ਇਹਨਾਂ ਨੇ ਸੁੰਸਾਨ ਗੱਡੀ ਜਦੋਂ ਲੱਗੀ ਹੋਈ ਸੀ ਇਹਨਾਂ ਨੂੰ ਲੱਗਿਆ ਵੀ ਜਿਹੜਾ ਹੈਗਾ ਈਜ਼ੀ ਟਾਰਗੇਟ ਹੈ ਸੋ ਇਹਨਾਂ ਨੇ ਇਸ ਕਰੇਟਾ ਗੱਡੀ ਜਿਹੜੇ ਸੀਗੇ ਬੰਦੇ ਸੀ ਉਹਨਾਂ ਨੂੰ ਚੂਜ਼ ਕੀਤਾ ਤੇ ਉਹਨਾਂ ਦੇ ਨਾਲ ਪਿਸਤੌਲ ਜਿਹੜੀ ਐਰਵਾਲਵਰ ਦੀ ਨੋਕ ਦੇ ਉੱਪਰ ਰੱਖ ਕੇ ਗੱਡੀ ਇਹ ਤਕਰੀਬਨ 1:30 ਦੇ ਕਰੀਬ ਦੀ ਵਾਰਦਾਤ ਹੈ ਰਾਤ ਨੂੰ ਅ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਵਾਰਦਾਤ ਹੋਣ ਤੋਂ ਬਾਅਦ ਇਹਨਾਂ ਕੰਟਰੋਲ ਰੂਮ ਦੇ ਉੱਪਰ ਟਰਾਲਾ ਦਿੱਤੀ ਤੇ ਸਾਡੀ CIAT 2 ਦੀ ਟੀਮ ਤੇ CSHO ਸਿਵਲ ਲੈਂਡਸ ਇਹਨਾਂ ਦੇ ਟੀਮ ਵੱਲੋਂ ਮਿਹਨਤ ਕਰਦਿਆਂ ਹੋਇਆ ਜਿਹੜਾ ਹੈਗਾ ਇਹਨਾਂ ਨੂੰ ਇਹਦੇ ਵਿੱਚ ਵਿਕਾਸ ਕੁਮਾਰ ਹੈਗਾ ਇਹਦੇ ਜਿਹੜੇ ਪਿਤਾ ਨੇ ਉਹ ਰਿਟਾਇਰਡ ਪੁਲਿਸ ਮੁਲਾਜ਼ਮ ਹੈਗੇ ਇਹ ਦੇਖੋ ਟੈਕਨੀਕਲ ਚੀਜ਼ਾਂ ਹੈਗੀਆਂ ਨੇ ਕਈ ਚੀਜ਼ਾਂ ਜਿਹੜੀਆਂ ਪ੍ਰੈਸ ਦੇ ਵਿੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਕੁਝ ਜਿਹੜੇ ਪੁਲਿਸ ਦਾ ਰੈਸ ਕਰਨ ਦਾ ਤਰੀਕਾ ਹੁੰਦਾ ਹੈ ਜਦੋਂ ਆਪਾਂ ਉਹਨੂੰ ਡਿਸਕਲੋਜ਼ ਕਰਦੇ ਆ ਤਾਂ ਜਿਹੜੇ ਦੂਜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਫਾਇਦਾ ਲੈ ਕੇ ਅਗਲੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਇਸ ਜੀਨੂੰ ਯੂਜ਼ ਕਰਦੇ ਨੇ ਤੇ ਦੇਖੋ ਜਿਹੜੇ ਵਿਕਾਸ ਕੁਮਾਰ ਦੇ ਵੱਲੋਂ ਕਹੇ ਗਏ ਗੱਲ ਕਹੇ ਕਿ ਵੀ ਪੈਸਿਆਂ ਦੇ ਲੈਣ ਦੇ ਵਾਲੀ ਗੱਲ ਉਹਨੇ ਕਹੀ ਸੀਗੀ ਬਟ ਇਨਵੈਸਟੀਗੇਸ਼ਨ ਦੌਰਾਨ ਇਤਨੀ ਗੱਲ ਸਾਹਮਣੇ ਆਈ ਕਿ ਇਦਾਂ ਦੀ ਕੋਈ ਗੱਲ ਨਹੀਂ ਸੀ ਜਿਹੜਾ ਦੋਸ਼ੀ ਹੈ ਮਨੋਜ ਜੈਨਨ ਨੂੰ ਬਿਲਕੁਲ ਵੀ ਜਾਣਦਾ ਨਹੀਂ ਸੀ ਕਿ ਕਿਸੇ ਵੀ ਦੋਸ਼ੀ ਨੂੰ ਪਹਿਲਾਂ ਇਹਨਾਂ ਨੇ ਵਾਰਦਾਤ ਕਰਨ ਤੋਂ ਪਹਿਲਾਂ दारू ਪੀ ਕੇ ਪੂਰੀ ਪਲੈਨਿੰਗ ਕੀਤੀ ਪਲੈਨਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਵਾਰਦਾਤ ਨੂੰ ਜਾਮ ਦਿੱਤਾ ਨਹੀਂ ਲਾਇਸੈਂਸੀ ਵਾਪਾਂ ਨੇ ਵਿਕਾਸ ਕੁਮਾਰ ਦਾ ਲਾਇਸੈਂਸੀ ਇਹਦੇ ਵਿਕਾਸ ਕੁਮਾਰ ਦਾ ਲਾਇਸੈਂਸੀ ਵਾਪਾਂ ਨੇ ਬਾਕੀ ਜਿਹੜੀ ਹੈਗੀ ਆ ਉਹਦੇ ਰਿਕਾਰਡ ਤੋਂ ਜਿਹੜਾ ਹੈਗਾ ਪਹਿਲਾਂ ਇਹਨਾਂ ਦਾ ਕੋਈ ਐਫਆਈਆਰ ਰਜਿਸਟਰ ਨਹੀਂ ਹੈ ਪਹਿਲਾਂ ਕੋਈ ਵਾਰਦਾਤ ਜਿਹੜੀ ਹੈਗੀ ਇਹਨਾਂ ਵੱਲੋਂ ਨਹੀਂ ਕੀਤੀ ਗਈ ਇਹ ਇਹਨਾਂ ਦੀ ਪਹਿਲੀ ਵਾਰਦਾਤ ਹੈ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਸੀਗੇ ਵਾਰਦਾਤ ਨੂੰ ਜਾਮ ਦੇਣ ਵਾਲੇ ਦੀਪਕ ਸ਼ਰਮਾ ਅਮਨ ਚਾਵਲਾ ਤੇ ਵਿਕਾਸ ਕੁਮਾਰ ਇਹਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਇਹ ਲਾਲ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਦੋ ਦੋਸ਼ੀ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਦੋਸ਼ੀ ਅੰਮ੍ਰਿਤਪੁਰਾ ਬਸਤੀ ਦੇ ਰਹਿਣ ਵਾਲਾ ਤੇ ਰਿੰਗ ਰੋਡ ਜਿਹੜੀ ਆਪਣੀ ਬਠਿੰਡਾ ਦੀ ਰਿੰਗ ਰੋਡ ਹੈ ਉੱਥੋਂ ਗ੍ਰਿਫਤਾਰ ਕੀਤੇ ਗਏ ਨੇ ਕਿਉਂਕਿ ਇਹਨਾਂ ਨੇ ਜਿਹੜੀ ਗੱਡੀ ਸਨੇਚ ਕਰਨ ਤੋਂ ਬਾਅਦ ਉਹਦੀਆਂ ਨੰਬਰ ਪਲੇਟਾਂ ਜਾ ਕੇ ਤੋੜ ਦਿੱਤੀਆਂ ਸੀਗੀਆਂ ਤੇ ਗੱਡੀ ਜਿਹੜੀ ਬਿਨਾਂ ਨੰਬਰ ਪਲੇਟਾਂ ਦੇ ਜਿਹੜੀ ਇਹਨੇ ਕਰ ਲਈ ਸੀ ਤਾਂ ਕਿ ਇਹਨੂੰ ਟਰੇਸ ਨਾ ਕੀਤਾ ਜਾਵੇ ਇਹ ਤਿੰਨੇ ਆਪਸ ਦੇ ਵਿੱਚ ਦੋਸਤ ਨੇ ਕਿਉਂਕਿ ਦੋ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਅੰਮਰਪੁਰਾ ਬਸਤੀ ਦੇ ਰਹਿਣ ਵਾਲਾ ਤੇ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਨੇ ਅੱਛੇ ਦੋਸਤ ਨਹੀਂ ਵਿਕਾਸ ਇਹਨਾਂ ਦੇ ਉੱਪਰ ਜਿਹੜੀ ਹੈਗੀ ਪਹਿਲਾਂ ਕੋਈ ਮੁਕਤਮਾ ਦਰਜ ਨਹੀਂ ਵਿਕਾਸ ਇੱਕ ਜੋਬ ਕੰਸਲਟੰਸੀ ਫਰਮ ਜਿਹੜੀ ਚਲਾਉਂਦਾ ਹੈ ਜਿਹੜੇ ਦੂਜੇ ਦੋ ਦੋਸ਼ੀ ਨੇ ਉਹ ਕੋਈ ਕੰਮ ਕਰਨੇ ਕਰਦੇ ਬਿਲਕੁਲ ਗੈਲ ਨਹੀਂ ਨਹੀਂ ਮੋਟਰਸਾਈਕਲ ਨਾਲ ਲੈ ਕੇ ਚਲੇ ਗਏ ਸੀਗੇ ਮੋਟਰਸਾਈਕਲ ਆਪਣੇ ਨਾਲ ਇੱਕ ਦੋ ਦੋਸ਼ੀ ਗੱਡੀ ਚਲਾ ਕੇ ਲੈ ਕੇ ਗਏ ਸੀ ਇੱਕ ਦੋਸ਼ੀ ਜਿਹੜਾ ਸੀਗਾ ਮੋਟਰਸਾਈਕਲ ਨਾਲ ਲੈ ਕੇ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲੈਣਾ ਦੇਖੋ ਉੱਥੇ ਫੇਸ 1 ਦੀ ਮਾਰਕੀਟ ਹੈਗੀ ਹੈ ਉੱਥੇ ਇਹਨਾਂ ਨੂੰ ਲੱਗਿਆ ਵੀ ਈਜ਼ੀ ਟਾਰਗੇਟ ਹੈਗਾ ਉੱਥੇ ਜਦੋਂ ਇਹ ਦੋ ਦੋਵੇਂ ਦੋਸਤ ਆਪਣੀ ਗੱਡੀ ਦੇ ਵਿੱਚ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਕੀ ਕੀਤਾ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਜਦੋਂ दारू ਪੀਣ ਤੋਂ ਬਾਅਦ ਪਲੈਨਿੰਗ ਬਣਾ ਲਈ ਸੀ ਵੀ ਅਸੀਂ ਕਿਸੇ ਕਿਸੇ ਨੇ ਵਾਰਦਾਤ ਨੂੰ ਅੰਜਾਮ ਦੇਣਾ ਹੈ ਤਾਂ ਉਦੋਂ ਹਨੁਮਾਨ ਚੌਂਕ ਤੋਂ ਘੁੰਮਦੇ ਹੋਏ ਜਿਹੜੀ ਸੀਗੇ ਆਏ ਸੀਗੇ ਇੱਥੇ ਜਦੋਂ ਇਹਨਾਂ ਨੂੰ ਲੱਗਿਆ ਵੀ ਇਹ ਟੀ ਟਾਰਗੇਟ ਹੈ ਉਹ ਇਹਨਾਂ ਨੇ ਉਹਨਾਂ ਨੂੰ ਟਾਰਗੇਟ ਬਣਾਇਆ ਈਜ਼ੀ ਮਨੀ ਈਜ਼ੀ ਮਨੀ ਜਿਹੜੀ ਸੀਗਾ ਇਹਨਾਂ ਦਾ ਟੀ ਟਾਰਗੇਟ ਸੀਗਾ ਕਿਉਂਕਿ दारू ਪੀਣ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਬਣਾਈ ਸੀ ਵੀ ਆਪਾਂ ਕਿਸੇ ਚੀਜ਼ ਨੂੰ ਲੁੱਟਣਾ ਹੈ ਲੁੱਟ ਕੇ ਜਿਹੜਾ ਹੈਗਾ ਆਪਾਂ ਹਰੇਕ ਬੰਦਾ ਜਿਹੜਾ ਹੈਗਾ ਈਜ਼ੀ ਬੰਨੀ ਵਾਲ ਜਿਹੜਾ ਹੈਗਾ ਇਹਨਾਂ ਦਾ ਝੁਕਾਅ ਸੀਗਾ ਤਾਰੂਪੀਨ ਤੇ ਬਾਅਦ ਇਨਕੌਨਸ਼ੀਅਸ ਵੀ ਥੋੜਾ ਜਿਹਾ ਇਹਨਾਂ ਨੂੰ ਸੀਗਾ ਵੀ ਅੱਜ ਕੁਛ ਨਾ ਕਿਸੇ ਕੰਮ ਕਰਾਂਗੇ ਆਪਾਂ ਤੋਂ ਉੱਥੇ ਜਾ ਕੇ ਜਦੋਂ ਉਹਨੇ ਰਜਿਸਟ ਕੀਤਾ ਤਾਂ ਉਹਨੂੰ ਰਿਵੋਲਵਰ ਨਾਲ ਇਹਨਾਂ ਨੇ ਹਿੱਟ ਵੀ ਕੀਤਾ ਸਿਰ ਤੇ ਵਿੱਚ ਉਹਦੇ ਸਿਰ ਦੇ ਉੱਪਰ ਜਿਹੜੀ ਇੰਜਰੀਜ਼ ਵੀ ਆਈਆਂ ਬਾਅਦ ਦੇ ਵਿੱਚ ਇਹਨਾਂ ਨੇ ਰਿਵੋਲਵਰ ਵੀ ਦਿਖਾਇਆ ਵੀ ਜੇ ਤੂੰ ਰਜਿਸਟ ਕਰੇਂਗਾ ਤਾਂ ਫਾਇਰ ਵੀ ਕਰਾਂਗੇ ਇਹ ਵਿਕਾਸ ਕੁਮਾਰ ਦਾ ਰਿਵੋਲਵਰ ਵਿਕਾਸ ਜਿਹੜਾ ਹੈਗਾ ਜੌਬ ਇੱਕ ਕੰਸਲਟੰਸੀ ਫਰਮ ਇੱਕ ਚਲਾਉਂਦਾ ਮਹਿਣਾ ਚੌਂਕ ਦੇ ਵਿੱਚ ਇਹਦੀ ਸ਼ਾਪ ਹੈ ਰਾਤ ਇਹਨਾਂ ਨੇ ਦਰੂਪਿੱਤੀ ਸੀ ਕਿ ਬਟ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਾਂਗੇ ਵੀ ਤੇ ਡੋ ਟੈਸਟ ਦੇ ਵਿੱਚ ਕੋਈ ਗੱਲ ਸਾਹਮਣੇ ਆਉਂਦੀ ਤਾਂ ਫਰਦਰ ਨਹੀਂ ਇਹਦੇ ਨਾਲ ਇੱਕ ਦੋਸਤ ਵੀ ਸੀਗਾ ਉਹ ਦੂਜੀ ਖਿੜਕੀ ਦੇ ਵਿੱਚ ਬੈਠਾ ਹੋਇਆ ਸੀਗਾ ਜਦੋਂ ਇਹਨਾਂ ਨੇ ਮਨੋਜ ਨੂੰ ਜਦੋਂ ਬਾਹਰ ਖਿੱਚਿਆ ਸੀਗਾ ਤੋਂ ਦੋਸਤ ਨੂੰ ਛਡਾਉਣ ਵਾਸਤੇ ਜਦੋਂ ਆਇਆ ਤੇ ਇਹਨਾਂ ਨੇ ਰਿਵਾਲਵਰ ਨਾਲ ਜਦੋਂ ਦਿਖਾਇਆ ਤਾਂ ਫਿਰ ਉਹ ਪਿੱਛੇ हट ਗਿਆ ਗੱਡੀ ਦੇ ਨਾਲ ਨਾਲ ਇੱਕ ਚੈਨੀ ਦੇ ਵੀ ਇਹਨਾਂ ਨੇ 25 ਗ੍ਰਾਮ ਜਿਹੜੀ ਉਹਦੀ ਪਾਈ ਹੋਈ ਸੀਗੀ ਉਹ ਵੀ ਚੈਨੀ ਵੀ ਖੋ ਕੇ ਲੈ ਕੇ ਆਏ ਉੱਦੀ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਹੈਗੀ ਉਹਨਾਂ ਗ੍ਰਫਤਾਰੀ ਹੋਈ ਹੈ ਗੱਡੀ ਬਰਾਮਦ ਕੀਤੀ ਹੈ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਕਰਕੇ ਬਰਾਮਦ ਕਰ ਲਿਆ ਨੇ ਇਹਨਾਂ ਕੋਲ ਕਲਰ ਰਵਾਲਵਰ